ਸਮੂਹ ਜਿਹੜੇ ਸੰਗਤ ਚੜ੍ਹਦੇ ਆਂ ਕਲਾ ਕਰੋ ਆਪਸੀ ਪ੍ਰੇਮ ਪਿਆਰ ਇਖਲਾਕ ਬਖਸ਼ ਗੁਰਬਾਣੀ ਪੜਨ ਦਾ ਸੇਵਾ ਸਮਰਮ ਕਰਨ ਦਾ ਬਲ ਬਖਸ਼ਿਸ਼ ਕਰੋ ਸੰਤ ਗਿਆਨੀ ਜਨੈ ਸਿੰਘ ਜੀ ਖਾਲਸਾ ਪੰਡਤਾਂ ਵਾਲੇ ਮਹਾਂਪੁਰਸ਼ਾਂ ਦੀਆਂ ਚੜ੍ਹਦੀਆਂ ਕਲਾਗ ਸਚੇ ਪਾਤਸ਼ਾਹ ਜੀ ਹਰ ਪ੍ਰਕਾਰ ਸਹਾਇਤਾ ਕਰੋ ਕੌ ਨੂੰ ਸੱਚੇ ਸੁੱਚੇ ਆਗੂ ਬਖਸ਼ਿਸ਼ ਕਰੋ ਰਾਜ ਭਗ ਬਖਸ਼ਿਸ਼ ਕਰਕੇ ਦਿਹਾਲ ਕਰੋ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੀ ਚੜ੍ਹਦੀ ਕਲਾ ਰੱਖਣੀ सदगुरु चैपाचा ये मेरा मेर पर्याहत्रा के वहाँ पर काँदो आप अपनी सेवा नहीं दे रहे ना सदगुरु चैपाचा ये है दर्द की पैज पंत की जीज़ श्री साहब जी, जी सहाये खालसा जी के बोल बाले भोलू जी اور پاس جو جب کلاں 77 جو برنم پروار نے پرکتے پاس جو منن جی جنتی پاتن سلام کو لاجو کے پاس جو پری پاس ایک طرح ہلاوا سو غہرا ہے ایک تھوڑ کا تاسو چھوٹے جو چھ کس طرح جبے ਬਾਬਾ ਜੀ ਜੇ 사 ਸੰਗਤ ਨੂੰ ਬੋਲ ਕੇ ਮਹਾਰਾਜ ਦੇ ਗਿਰਦਾਸ ਕਰਕੇ ਮੌਕਾ ਲੈ ਕੇ ਮਹਾਰਾਜ ਨਹੀਂ ਕੁਛ ਰਸਾ ਕਰਦਾ। ਬਾਬਾ ਜੀ ਆਪ ਸੰਗਤ ਨੂੰ ਬੇਨਤੀ ਕਰ ਰਹੇ ਨੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੋਰ ਕਿਸੇ ਦਾ ਯਕੀਨ ਨਾ ਕਰੋ ਅਰਦਾਸ ਕਰਕੇ ਹੁਕਮਨਾਮਾ ਸਾਹਿਬ ਲਓ ਸਤਿਗੁਰਾਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ ਕਿ ਸੰਤ ਚੜ੍ਹਦੀ ਕਲਾ ਚ ਆ ਕੇ ਸ਼ਹੀਦ ਹੋ ਚੁੱਕੇ ਨੇ। ਸਮੇਂ ਦੇ ਮਰਬੂਦ ਦੇ ਕਾਰਨ ਇਹਦਾ ਪਰੰਪਰਾ ਦੇ ਮੁਤਾਬਕ ਕੋਈ ਵੀ ਤਕਰੀਰੀ ਹੋਵੇ ਉਹ ਤਕਰੀਰੀ ਕਿਰੋ ਲੋਕਾਂ ਦੇ ਅਵਰੇ ਪ੍ਰੋਗਰਾਮ ਜੀ ਖਤਮ ਹੋ ਗਏਗੇ ਸਭ ਤੋਂ ਮੁਕਤੀ ਪ੍ਰਵਾਹ ਜਿਹਦੇ ਕਾਹਨ ਅੱਜ ਅਗਲਾ ਅਸਰੇ ਵੱਡਾ ਬੜਾ ਹੋ ਰਿਹਾ ਹੈ ਉਹ ਬਾਪਾ ਪ੍ਰੋਗਰਾਮ ਜੀ ਹੋਵੇਗੇ ਕਿ ਜਿਹੜਾ ਬਾਤੀ ਪ੍ਰੋਗਰਾਮ ਹੈ ਉਹ ਧਾਰਤ ਸਹਿਯੋਗੀਆਂ ਦੇ ਸਹਿਯੋਗ ਨਾਲ ਹੋਵੇਗਾ ਮਹਾਰਾਜ ਜੀ ਦੀ ਪ੍ਰੇਮ ਦੀ ਕਿਰਪਾ ਕਰਨ ਕਿ ਸਮਾਤਾਲਾ ਵੀ ਜਾਇ ਤਰੀ ਨਹੀਂ ਨੰਗਨ ਜੰਤ ਪਾਣੀ ਰਹੇ ਰਹੇ ਲੰਗੇ ਗੜੀ ਚੜ੍ਹਦੀ ਕਲਾ ਦੇ ਸਿਰ ਜੋ ਅਗਲਾ ਸਮਾਯੋਗ ਹੋਵੇਗਾ ਬਹੁਤ ਸਮੇਂ ਦੇ ਆਸਾਰ ਨੂੰ ਦੇਖਣਾ ਦੇਖੇ ਮੰਤਰ ਜਾਂ ਫਲਸਫੇ ਜੋ ਨਾ ਕਰਦੇ ਸਿਮਾਨ ਦੇ ਰੂਪ ਤੇ ਕੋਈ ਸਰਕਾਰ ਇੱਥੇ ਆਇਆ ਕੋਨਾ ਬਗਦਾ ਹੋਵੇ ਤੇ ਜਿੰਨਾਂ ਨਾਗਾ ਲਾ ਲੇਗੇ ਬਦਲ ਪਵੇਗਾ ਪੈਣਾ ਪਰ ਬਦਲ ਦੀ ਮਰਜ਼ੀ ਨਾਲ ਗੁਰੂ ਨਹੀਂ ਹੁੰਦੀ ਜਣਾਤ ਬਹੁਤ ਕੋਣ ਨੂੰ ਰਾਜ ਨੂੰ ਦੇਖ ਕਰਕੇ ਬੈਠੇ ਦੇਸੀ ਕੀਤੀ ਰਹੇ ਕਿਉਂਕਿ ਸਰੀਰਾਂ ਵਿੱਚ ਕੋਈ ਪਤਾ ਨਹੀਂ ਹੁੰਦਾ ਕਿਹਦੇ ਕੈਸ ਤੇ ਕਿਹਦੇ ਧੰਗ ਨਾਲ ਕਿਸ ਤਰ੍ਹਾਂ ਸਮ ਹਰਦਾ ਜਾ ਰਹੇ ਹੋਰ ਅਗਾਂਹ ਦੀ ਇਲਾਜ ਰਹੋਲੇ ਤੇ ਟੱਕੇ ਨਾਲੇ ਕਰਨੀ ਪੈਣਾ ਹੋ ਜਾਂਦੀ ਹੈ ਮੈਂ ਸੰਸਦ ਪਰ ਦੇਣਤੀ ਕਰਾਂਗਾ ਕੋਈ ਸਮਾਇਆ ਤਾਂ ਪਾ ਜਾਵੇ ਤਾਂ ਸਾਜਨਾ ਸੰਸਦ ਦੇ ਬਾਬਾ ਭਰਗੂ ਨੂੰ ਸਹਿਯੋਗ ਦੇਣਾ ਹੈ ਜੱਤਰ ਵਾਲੇ ਸੰਗਤ ਨੂੰ ਦੇਣਤੀ ਕਰਾਂਗਾ ਕਿਤੇ ਵੀ ਪਾਰਟੀ ਬਾਈ ਵਿੱਚ ਮਾਮੂਲੀ ਇੱਕਾ ਤੋਂ ਪੈਸੇ ਦਾਵਾ ਖਾਤੋਂ ਨਹੀਂ ਕਰਵਾਉਣੀ ਜੀਰੋ ਜੋਨ ਤੇ ਲੈ ਕੇ ਸਮਝ ਗਏ ਤੋਂ ਉਹ ਦਿਨ ਨਾਲ ਮਿਲ ਕੇ ਸਾਰੇ ਜੱਟ ਨੇ ਚੜ੍ਹਦੀ ਕੋਸ਼ਿਸ਼ ਕਰਨੀ ਹੈ ਕੋਸ਼ਿਸ਼ ਨਹੀਂ ਕਰਨ ਬਲਕਿ ਕਰਨਾ ਹੈ ਇਹ ਦਾਤ ਨਾਲ ਪਿਆਰ ਹੈ ਕਿ ਦੇਵ ਕੇਵਲ ਮੇਰੇ ਚੰਨ ਨਾਲ ਪਿਆਰ ਹੈ ਤੇ ਗੁਰੂ ਦੀ ਬਾਣੀ ਤੇ ਪਸਾਰਨਾ ਤੁਹਾਡਾ ਪਿਆਰ ਨਹੀਂ ਤੇ ਤੁਹਾਡੀ ਆਪਣੀ ਮਰਜ਼ੀ ਹੋਵੇਗੀ ਇਹ ਮੈਂ ਨਿਸ਼ਚੈ ਨਾਲ ਜੁਰਮ ਕਹਣਾ ਜਿਹਦੀ ਤੋਰ ਸੰਗ ਤੇ ਬਾਬਾ ਫ਼ਰੀਦ ਕੀ ਪੜ ਰਹੇ ਉਹ ਹਾਰੇਗਾ ਨਹੀਂ ਕਹੇ ਭਾਵੇਂ ਲੱਖਾਂ ਨਾਲ ਦੇ ਦਿੱਤੇ ਹੋਣ ਤੇ ਜੇ ਇੱਕ ਦਾ ਮਿਲ ਕੇ ਚੱਲਾਂਗੇ ਤੇ ਪੂਰੀ ਚੰਦਰੀ ਕਲਾ ਹੋਵੇਗੀ ਹਾਂਜੀ ਹਾਂਜੀ ਕਈ ਗਈ ਹੈ ਮਾਫ਼ ਚਾਗੇ ਜੀ ਇਹਦੇ ਬਚਨੇ ਦਾ ਦੇ ਪਰ ਤੂੰ ਇੱਕ ਪਾਣੀ ਕਰਨ ਜੋਗਾ ਤੇ ਨਹੀਂ ਤੇ ਆਪ ਜੀ ਬਾਰੇ ਕਿਤੇ ਵੀ ਮੈਨੂੰ ਕਿਸੇ ਹੋਣਗੇ ਹੁੰਦਾ ਅਬ ਉਹ ਕਿਹਾ ਹਾ ਜੇ ਇਹ ਉਹਨੇ ਕਰਨਾ ਹੈ ਪਰ ਬੇਨ ਜਿਹੜੀ ਅੱਗ ਲੱਗੀ ਉਹਨਾਂ ਨੇ ਕਰਨਾ ਸਾਰਾ ਹਾਂ ਕੇ ਮੈਨੂੰ ਕੋਈ ਬੋਲਿਆ ਕਬੇ ਨੇ ਵਸਰਾਂ ਗਿਓ ਕਬੇ ਨੇ ਵਸਰਾਂ ਦਾ ਇਹ ਦੱਸਣਾ ਇਹ ਦੱਸਣਾ ਕਬੇ ਨੇ ਕਦੋਂ ਮਾਇਦਾ ਕਿਹਦੇ ਦੂਰ ਕਿਹਾ ਵੀ ਦੱਸਣਾ ਮੈਨੂੰ ਕਿਹ ਅਵਜਨ ਕਿਹਦਾ ਵੀ ਦੱਸਣਾ ਨਹੀਂ ਨੇ ਮਤਰੇ ਸੰਗਤਾਂ ਜਾਂ ਨਾ ਵੀ ਸੰਤਾਂਣ ਗਏ ਵੀ ਨਹੀਂ ਮੈਂ ਕਹਿੰਦਾ ਤੁਹਾਨੂੰ ਜਰੂਰ ਆਉਣਗੇ ਕੋਈ ਸਮਾਨੀਅਤ ਹੈ ਸਾਰਾ ਹਮੇਸ਼ਾ ਤਿੰਨ ਦਸਤ ਤੁਹਾਨੂੰ ਉਸਕੇ ਲਈ ਕੋਈ ਚਾਹ ਮੈਂ ਉਸ ਅਗਲਾ ਜਿਹੜਾ ਕੋਈ ਬਾਕੀ